ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈ ਸਵੇਰੇ ਸਵੇਰੇ ਦੇ 7 ਵਜੇ ਦਾ ਟਾਈਮ ਹੈ ਤੇ ਅਸੀਂ ਅੱਜ ਲੱਗੇ ਸਫਾਈਆਂ ਸਟਾਰਟ ਕਰਤੀਆਂ ਸੀ। ਇਹ ਅਸੀਂ ਅੱਜ ਬੈੱਡ ਦਾ ਸਾਰਾ ਸਮਾਨ ਕੱਢਤਾ ਤੇ ਸਾਰੀ ਜਿਹੜੀ ਤਾਕੀਆਂ ਦੀ ਕਲੀਨਿੰਗ ਹੈ ਜਾਂ ਫਿਰ ਕੰਧਾਂ ਦੀ ਕਲੀਨਿੰਗ ਹੈ, ਸਾਰੀ ਨਬੂ ਨੇ ਕਰੀ ਹੈ, ਪੱਖਾ ਪੁੱਖਾ ਸਭ। ਤੇ ਜਿਹੜਾ ਸਮਾਨ ਸੀਗਾ ਵਿੱਚ ਤੇ ਉਹ ਕੱਢ ਕੇ ਅਸੀਂ ਇੱਧਰ ਧੁੱਪ ਲਾਉਣੇ ਨੂੰ ਰੱਖਤਾ। ਕੁਛ ਅਸੀਂ ਰਜਾਈਆਂ ਰਜੂਈਆਂ ਜਿਹੜੀਆਂ ਉਹ ਛੱਤ ਪਰ ਸੁੱਕਣੀਆਂ ਪਾਤੀਆਂ। ਜਿੰਨੇ ਨੂੰ ਨਬੂ ਮੂਹਰੇ ਲੱਗੀ ਹੋਈ ਤੇ ਇੰਨੇ ਨੂੰ ਮੈਂ ਇੱਧਰ ਆਪਣਾ ਕਿਚਨ ਦਾ ਸਾਰਾ ਕੰਮ ਕੰਪਲੀਟ ਕਰਕੇ ਕਿਚਨ ਕਲੀਨ ਕਰ ਚੁੱਕੀ ਹਾਂ। ਖਾਣਾ ਬਣ ਗਿਆ, ਦੁੱਧ ਉਬਲ ਗਿਆ, ਸਬਜ਼ੀ ਬਣ ਗਈ, ਸਭ ਮਾਂਜੇ ਗਏ ਤੇ ਪੋਚਾ ਰਹਿ ਗਿਆ ਬਸ, ਹੁਣ ਪੋਚਾ ਲਾਉਨੇ ਆ। ਅੱਜ ਜੀ ਅਸੀਂ ਕਰਿਆ ਸਾਰਾ ਹਾਲ ਖਾਲੀ, ਇੱਧਰ ਸਫਾਈਆਂ ਚੱਲਦੀਆਂ, ਸਾਰਾ ਸਾਫ਼ ਕਰਕੇ ਸੈੱਟ ਕਰੂੰਗੇ। ਨਬੂ ਕੀਸ਼ ਪੱਖੇ ਸਾਫ਼ ਕਰਨ ਲੱਗਿਆ ਵਾ ਤੇ ਇੱਧਰ ਨੂੰ ਕਰਿਆ ਵਾ ਸਫਾਈ। ਸਮਾਨ ਸੈੱਟ ਕਰਤਾ ਜੀ ਅਸੀਂ ਸੋਫੇ ਸਾਹਿਬ, ਇੱਧਰ ਸਾਰੀ ਸਫਾਈ ਹੋ ਚੁੱਕੀ ਹੈ ਤਕਰੀਬਨ ਤੇ ਇੱਧਰ ਵੀ ਪੂਰਾ ਰੂਮ ਸਾਫ਼ ਕਰਕੇ ਤਿਆਰ ਕਰਤਾ, ਹਾਲ ਵੀ, ਇਹਦਾ ਵੀ ਸਾਰਾ ਸਮਾਨ ਅੰਦਰ ਤੇ ਸੁਕਾ ਕੇ ਰੱਖ ਚੁੱਕੇ ਅਸੀਂ। ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਪੂਰੇ ਪਰਿਵਾਰ ਵੱਲੋਂ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਹੈਪੀ ਵਿਜੇ ਦਸ਼ਮੀ ਦੀਆਂ। ਤੇ ਸ਼ਾਮ ਦਾ ਟਾਈਮ ਹੈ ਜੀ, ਸਵੇਰ ਦਾ ਜਿਹੜਾ ਮੱਥਾ ਵਗੈਰਾ ਅਸੀਂ ਸਾਰਾ ਕੁਝ ਟੇਕ ਲਿਆ ਤੇ ਹੁਣ ਅਸੀਂ ਚੱਲੇ ਆ ਜੀ ਸੋਲਖੀਆਂ ਸਾਹਿਬ ਮੱਥਾ ਟੇਕਣ, ਕਿਉਂਕਿ ਦਸਵੀਂ ਨੂੰ ਅਸੀਂ ਮੱਥਾ ਟੇਕਣ ਜਾਂਦੇ ਆ। ਕੀਸ਼ੂ ਵੀ ਚੱਲਿਆ ਅੱਜ, ਨਬੂ ਵੀ ਚੱਲੀ ਆ ਤੇ ਵਾਪਸੀ ਤੇ ਇੱਧਰ ਸਾਹਿਬ ਜੀ ਵੀ। ਤੇ ਵਾਪਸੀ ਤੇ ਅਸੀਂ ਬੱਚਿਆਂ ਨੂੰ ਅਸੀਂ ਬਾਅਦ ਵਿੱਚ ਰਾਵਣ ਵੀ ਦਿਖਾ ਦੂੰਗੇ, ਇੱਥੇ ਰੋਪੜ ਦੁਸਹਿਰਾ ਵੀ ਦਿਖਾ ਦੂੰਗੇ। ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈਏ।
ਦੇਵੇ ਬਾਣ ਵਦਾਏ ਫਟ ਸਵਾਹਾ। ਓਮ ਹ੍ਰੀਂ ਨਿਕੁੰਭਲੇ ਸਰਵ ਸ਼ਤਰੂ ਸਤੇਵੇ ਬਾਣ ਵਦਾਏ ਫਟ ਸਵਾਹਾ। ਓਮ ਹ੍ਰੀਂ ਨਿਕੁੰਭਲੇ ਸਰਵ ਸ਼ਤਰੂ ਸਤੇਵੇ ਬਾਣ ਵਦਾਏ ਫਟ ਸਵਾਹਾ। ਓਮ ਹ੍ਰੀਂ।
ਪਾਓ ਭਾਜੀ ਖਾਣ ਲੱਗੇ ਨੇ।
ਵਾਲਮੀਕੀ ਦੀ ਰਮਾਇਣ ਦੇ ਅੰਦਰ ਇੱਕ ਸ਼ਲੋਕ ਆਉਂਦਾ ਹੈ।